ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ How to Talk to Anyone ਇੱਕ ਕਿਤਾਬ ਆ, ਉਹਦੇ ਵਿੱਚੋਂ ਨਾ ਮੈਂ ਤੁਹਾਨੂੰ 6 ਬੜੀਆਂ ਕੰਮ ਦੀਆਂ ਤਕਨੀਕਾਂ ਦੱਸੂੰਗਾ, ਜਿਹੜੀਆਂ ਕਿ ਆਪਣੀ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਉਹਨਾਂ ਤਕਨੀਕਾਂ ਦੀ ਜਿਹੜੀ ਆਮ ਹੀ ਜ਼ਰੂਰਤ ਪੈਂਦੀ ਰਹਿੰਦੀ ਆ ਅਤੇ ਬੜੀਆਂ ਹੀ ਕਮਾਲ ਦੀਆਂ ਗੱਲਾਂ ਹੋਣ ਵਾਲੀਆਂ, ਜ਼ਰੂਰ ਸੁਣ ਕੇ ਜਾਇਓ। ਇਹ ਸਾਰੀ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਬਹੁਤ ਕੁਝ ਸਿੱਖ ਕੇ ਜਾਓਗੇ, ਇਸ ਗੱਲ ਦਾ ਮੈਂ ਦਾਅਵਾ ਕਰਦਾ। ਜਿਹੜੇ ਇਹੋ ਜਿਹੇ ਸਵਾਲ ਹੁੰਦੇ ਆ ਜਿਨ੍ਹਾਂ ਦਾ ਜਵਾਬ ਆਪਾਂ ਦੇਣਾ ਨਹੀਂ ਚਾਹੁੰਦੇ, ਕਈ ਵਾਰੀ ਕੋਈ ਬੰਦਾ ਆਪਾਂ ਨੂੰ ਇਹੋ ਜਿਹਾ ਸਵਾਲ ਜਾਣਬੁੱਝ ਕੇ ਆਪਣਾ ਐਂਟੀ ਬੰਦਾ ਵੀ ਪੁੱਛ ਲੈਂਦਾ ਵੀ ਜਿਸ ਸਵਾਲ ਦਾ ਜਵਾਬ ਆਪਾਂ ਦੇਣਾ ਨਹੀਂ ਹੁੰਦਾ, ਉਹਨਾਂ ਸਵਾਲਾਂ ਨੂੰ ਕਿਵੇਂ ਟਾਲਿਆ ਜਾ ਸਕਦਾ, ਉਹਦੀ ਆਪਾਂ ਗੱਲ ਕਰਾਂਗੇ। ਦੂਸਰੇ ਨੰਬਰ ਦੇ ਉੱਤੇ ਆਪਣੇ ਕੋਲ ਕੋਈ ਨਾ ਕੁਝ ਇੰਟਰਸਟਿੰਗ ਹੋਣਾ ਚਾਹੀਦਾ ਕਹਿਣ ਦੇ ਵਾਸਤੇ, ਤਾਂ ਕਰਕੇ ਜਿਹੜੇ ਦੂਜੇ ਆਸ-ਪਾਸ ਦੇ ਆਪਣੇ ਲੋਕ ਆ ਉਹ ਆਪਣੀ ਗੱਲ ਦੇ ਵਿੱਚ ਇੰਟਰਸਟ ਰੱਖ ਸਕਣ, ਜਿਹੜੀ ਆਪਣੀ ਗੱਲ ਆ ਉਹਨੂੰ ਇੱਕ ਚੰਗੇ ਵਧੀਆ ਤਰੀਕੇ ਦੇ ਨਾਲ ਸੁਣਨ। ਅਤੇ ਤੀਜੇ ਨੰਬਰ ਦਾ ਪੁਆਇੰਟ ਇਹ ਹੈ ਵੀ ਕਈ ਵਾਰੀ ਆਪਣਾ ਗੱਲ ਕਰਨ ਦਾ ਮੂਡ ਨਹੀਂ ਹੁੰਦਾ ਅਤੇ ਗਾਹਾਂ ਵਾਲਾ ਬੰਦਾ ਆਪਣੇ ਨਾਲ ਗੱਲੀਂ ਪੈ ਜਾਂਦਾ, ਉਦੋਂ ਉਹਨਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਗੱਲਬਾਤ ਕੀਤੀ ਜਾਵੇ ਵੀ ਉਹਨਾਂ ਨੂੰ ਬੁਰਾ ਵੀ ਨਾ ਲੱਗੇ ਅਤੇ ਆਪਣਾ ਜਿਵੇਂ ਕਹਦੇ ਵੀ ਟਾਈਮ ਪਾਸ ਹੀ ਕਰਨਾ ਹੁੰਦਾ, ਵੀ ਉਹ ਕਿਸ ਤਰੀਕੇ ਦੇ ਨਾਲ ਕੀਤਾ ਜਾਵੇ ਵੀ ਜਿਹੜਾ ਅਗਲਾ ਬੰਦਾ ਗੱਲ ਕਰਨ ਵਾਲਾ ਵੀ ਉਹਨੂੰ ਇਹ ਚੀਜ਼ ਦੀ ਫੀਲਿੰਗ ਨਾ ਹੋਵੇ। ਇੱਕ ਹੋਰ ਜਿਹੜੀ ਗੱਲ ਬਾਰੇ ਆਪਾਂ ਗੱਲ ਕਰਾਂਗੇ ਉਹ ਹੈਗਾ ਵੀ ਆਪਾਂ ਕਿਸੇ ਖਾਸ ਬੰਦੇ ਦੀ ਨਿਗਾਹ ਦੇ ਵਿੱਚ ਜਿਹੜੀ ਆਪਣੀ ਇੱਜ਼ਤ ਆ ਉਹਨੂੰ ਕਿਵੇਂ ਵਧਾ ਸਕਦੇ ਹਾਂ। ਨਾ ਤਾਂ ਆਪਾਂ ਉਹਦੀ ਚਾਪਲੂਸੀ ਕਰਨੀ ਆ, ਨਾ ਹੀ ਆਪਾਂ ਉਹਦੇ ਮੂੰਹ ਦੇ ਉੱਤੇ ਉਹਦੀ ਤਾਰੀਫ ਕਰਨੀ ਆ। ਤਾਂ ਉਸ ਤਰੀਕੇ ਦੇ ਬਾਰੇ ਵੀ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ। ਅਤੇ ਪੰਜਵੇਂ ਨੰਬਰ ਦੇ ਉੱਤੇ ਇਹ ਗੱਲ ਆਉਂਦੀ ਆ ਵੀ ਧੰਨਵਾਦ ਕਹਿਣ ਦਾ ਉਹ ਤਰੀਕਾ ਜਿਹੜੇ ਤਰੀਕੇ ਦੇ ਨਾਲ ਆਪਾਂ ਲੋਕਾਂ ਦਾ ਦਿਲ ਆ ਉਹ ਜਿੱਤ ਸਕੀਏ। ਅਤੇ ਛੇਵੇਂ ਨੰਬਰ ਦੇ ਉੱਤੇ ਆਪਾਂ ਆਪਣੀਆਂ ਜਿਹੜੀਆਂ ਅੱਖਾਂ ਉਹਨਾਂ ਦਾ ਇਸਤੇਮਾਲ ਕਰਕੇ ਲੋਕਾਂ ਦੇ ਦਿਲਾਂ ਦੇ ਵਿੱਚ ਆਪਣੇ ਵਾਸਤੇ ਇੰਟਰਸਟ ਕਿਵੇਂ ਪੈਦਾ ਕਰ ਸਕਦੇ ਹਾਂ, ਇਹਦੇ ਬਾਰੇ ਵੀ ਗੱਲ ਕਰਾਂਗੇ। ਤਾਂ ਬੜੇ ਹੀ ਜਿਹੜੇ ਵਧੀਆ ਪੁਆਇੰਟ ਨੇ ਅੱਜ ਦੇ, ਜਿਹੜੇ 6 ਪੁਆਇੰਟ ਜਿਨ੍ਹਾਂ ਦੀ ਆਪਾਂ ਗੱਲ ਕੀਤੀ ਹੈ, ਇਹਨਾਂ ਸਾਰਿਆਂ ਦੇ ਬਾਰੇ ਵਿਸਤਾਰ ਦੇ ਨਾਲ ਗੱਲਬਾਤ ਕਰਦੇ ਹਾਂ। ਤਾਂ ਸ਼ੁਰੂ ਕਰਦੇ ਹਾਂ ਆਪਾਂ ਉਹੀ ਆਪਦੇ ਪਹਿਲੇ ਸਵਾਲ ਤੋਂ ਵੀ ਉਹ ਸਵਾਲਾਂ ਦਾ ਜਵਾਬ ਆਪਾਂ ਕਿਵੇਂ ਦਈਏ ਜਿਹੜੇ ਸਵਾਲਾਂ ਦਾ ਆਪਾਂ ਜਵਾਬ ਦੇਣਾ ਨਹੀਂ ਚਾਹੁੰਦੇ। ਤਾਂ ਇਸ ਚੀਜ਼ ਨੂੰ ਆਪਾਂ ਨਾ ਇੱਕ ਸਟੋਰੀ ਦੇ ਥਰੂ ਸਮਝਦੇ ਹਾਂ। ਇੱਕ ਕੁੜੀ ਹੁੰਦੀ ਆ, ਉਹਦਾ ਡਿਵੋਰਸ ਹੋ ਜਾਂਦਾ, ਉਹਦਾ ਤਲਾਕ ਹੋ ਜਾਂਦਾ ਅਤੇ ਉਹਦਾ ਜਿਹੜਾ ਘਰ ਵਾਲਾ ਹੁੰਦਾ ਉਹ ਦੋਨੇ ਇੱਕ ਕੰਪਨੀ ਦੇ ਵਿੱਚ ਕੰਮ ਕਰ ਰਹੇ ਹੁੰਦੇ ਆ। ਉਹਨਾਂ ਦਾ ਤਲਾਕ ਹੋਣ ਤੋਂ ਬਾਅਦ ਵੀ ਉਹਨਾਂ ਨੂੰ ਇੱਕ ਕੰਪਨੀ ਦੇ ਵਿੱਚ ਕੰਮ ਕਰਨਾ ਪੈਂਦਾ। ਅਤੇ ਜਿਵੇਂ ਆਪਣਾ ਜਿਵੇਂ ਕਦੀ ਆਮ ਹੀ ਲੋਕਾਂ ਦੀ ਦੰਦ ਕਥਾ ਬਣ ਜਾਂਦੀ ਹੈ, ਕੋਈ ਵੀ ਕਿਸੇ ਦੇ ਘਰੇ ਇਸ ਤਰ੍ਹਾਂ ਦੀ ਕੋਈ ਵੀ ਗੱਲ ਹੁੰਦੀ ਆ, ਤਾਂ ਉੱਥੋਂ ਦੇ ਜਿਹੜੇ ਉਹਨਾਂ ਦੇ ਆਸ-ਪਾਸ ਦੇ ਸਾਰੇ ਲੋਕ ਸੀਗੇ ਉਹ ਜਾਣਨਾ ਚਾਹੁੰਦੇ ਸੀਗੇ ਵੀ ਉਹ ਹੁਣ ਜਿਵੇਂ ਕਹੀਏ ਇਕੱਠੇ ਹੈਗੇ ਆ ਜਾਂ ਫਿਰ ਨਹੀਂ। ਉੱਥੇ ਇੱਕ ਪਾਰਟੀ ਰੱਖੀ ਜਾਂਦੀ ਹੈ, ਉਸ ਪਾਰਟੀ ਦੇ ਵਿੱਚ ਸਾਰੇ ਲੋਕ ਅੰਦਰੋਂ ਅੰਦਰੀ ਉਹਨਾਂ ਤੋਂ ਜਾਣਨਾ ਚਾਹੁੰਦੇ ਸੀਗੇ ਵੀ ਉਹ ਇਕੱਠੇ ਹੈਗੇ ਆ ਜਾਂ ਫਿਰ ਨਹੀਂ, ਉਹ ਕੰਪਨੀ ਦੇ ਵਿੱਚ ਇਕੱਠਾ ਕੰਮ ਕਰਨਗੇ ਜਾਂ ਫਿਰ ਕਰ ਰਹੇ ਨੇ ਜਾਂ ਫਿਰ ਕਿੱਦਾਂ। ਉੱਥੇ ਇੱਕ ਲੇਡੀ ਹੁੰਦੀ ਆ, ਉਸ ਔਰਤ ਨੇ ਉਸ ਕੁੜੀ ਨੂੰ ਪੁੱਛਿਆ ਵੀ ਕੀ ਤੁਸੀਂ ਦੋਨੇ ਅਲੱਗ ਹੋ ਗਏ? ਤਾਂ ਉਹਨੇ ਉਹਨੂੰ ਜਵਾਬ ਦਿੱਤਾ ਵੀ ਅਸੀਂ ਦੋਨੇ ਅਲੱਗ ਹੋ ਗਏ ਹਾਂ, ਪਰ ਕੰਪਨੀ ਦੇ ਉੱਤੇ ਇਹਦਾ ਕੋਈ ਵੀ ਅਸਰ ਨਹੀਂ ਪਊਗਾ। ਦੂਸਰੀ ਵਾਰ ਉਹਨੇ ਫੇਰ ਉਹਨੂੰ ਪੁੱਛਣ ਦੀ ਕੋਸ਼ਿਸ਼ ਕੀਤੀ, ਜਿਵੇਂ ਕਦੀ ਉਕਸਾਉਣ ਦੀ ਕੋਸ਼ਿਸ਼ ਕੀਤੀ ਵੀ ਗੱਲ ਗਾਹਾਂ ਤੁਰੇ। ਉਹ ਕਹਿੰਦੀ ਵੀ ਕੀ ਤੁਸੀਂ ਦੋਨੇ ਹਜੇ ਵੀ ਇਕੱਠੇ ਦੋਨੇ ਕੰਪਨੀ ਦੇ ਵਿੱਚ ਕੰਮ ਕਰਦੇ ਆ? ਉਹਨੇ ਫੇਰ ਉਹਨੂੰ ਉਹੀ ਜਵਾਬ ਦਿੱਤਾ ਵੀ ਅਸੀਂ ਦੋਨੇ ਅਲੱਗ ਹੋ ਗਏ, ਪਰ ਕੰਪਨੀ ਦੇ ਉੱਤੇ ਇਹਦਾ ਕੋਈ ਵੀ ਅਸਰ ਨਹੀਂ ਪਊਗਾ। ਜਿਹੜੀ ਉਹ ਸਵਾਲ ਪੁੱਛਣ ਵਾਲੀ ਔਰਤ ਸੀਗੀ ਉਹ ਥੋੜ੍ਹੀ ਜਿਹੀ ਚਿੜਚਿੜੀ ਹੋ ਗਈ, ਗੁੱਸੇ ਦੇ ਵਿੱਚ ਆ ਗਈ। ਉਹਨੇ ਇੱਕ ਵਾਰ ਫੇਰ ਕੋਸ਼ਿਸ਼ ਕੀਤੀ ਉਹ ਤੋਂ ਸਵਾਲ ਪੁੱਛਣ ਦੀ ਵੀ ਕੀ ਤੁਸੀਂ ਦੋਨੇ ਅਲੱਗ ਹੋ ਕੇ ਹਜੇ ਵੀ ਇਕੱਠੇ ਕੰਪਨੀ ਦੇ ਵਿੱਚ ਕੰਮ ਕਰ ਰਹੇ ਆ? ਤਾਂ ਉਹਨੇ ਫੇਰ ਉਹਨੂੰ ਇਹੀ ਜਵਾਬ ਦਿੱਤਾ ਵੀ ਅਸੀਂ ਅਲੱਗ ਹੋ ਗਏ, ਪਰ ਕੰਪਨੀ ਦੇ ਉੱਤੇ ਇਹਦਾ ਕੋਈ ਵੀ ਅਸਰ ਨਹੀਂ ਪਊਗਾ। ਕਹਿਣ ਤੋਂ ਭਾਵ ਇਹਨੂੰ ਕਹਿੰਦੇ ਆ ਦਾ ਬਰੋਕਨ ਰਿਕਾਰਡ ਟੈਕਨੀਕ। ਜਿਵੇਂ ਟੁੱਟਿਆ ਵਾ ਰਿਕਾਰਡ ਨਹੀਂ ਹੁੰਦਾ, ਇੱਕ ਟੇਪ ਕਿਤੋਂ ਟੁੱਟ ਜਾਂਦੀ ਆ, ਉਹ ਫਸ ਜਾਂਦੀ ਆ, ਉਹ ਇੱਕ ਹੀ ਜਿਹੜਾ ਸ਼ਬਦ ਹੁੰਦਾ ਉਹਨੂੰ ਰਿਪੀਟ ਕਰੀ ਜਾਂਦੀ ਹੈ, ਰਿਪੀਟ ਕਰੀ ਜਾਂਦੀ ਆ। ਕਈ ਵਾਰੀ ਇਹੋ ਜਿਹੇ ਹਾਲਾਤ ਬਣ ਜਾਂਦੇ ਆ ਵੀ ਆਪਾਂ ਕਿਤੇ ਫਸ ਜਾਂਦੇ ਹਾਂ। ਕਹਿਣ ਤੋਂ ਭਾਵ ਆਪਣੇ ਤੋਂ ਕੋਈ ਅਜਿਹੀ ਥਾਂ ਦੇ ਉੱਤੇ ਇਹੋ ਜਿਹਾ ਸਵਾਲ ਪੁੱਛ ਲੈਂਦੇ ਨੇ ਲੋਕ ਵੀ ਜਿਹਦਾ ਆਪਾਂ ਜਵਾਬ ਉੱਥੇ ਨਹੀਂ ਦੇਣਾ ਚਾਹੁੰਦੇ, ਤਾਂ ਉੱਥੇ ਤੁਸੀਂ ਇਸ ਟੈਕਨੀਕ ਦਾ ਇਸਤੇਮਾਲ ਕਰ ਸਕਦੇ ਆ। ਜਿਵੇਂ ਟੁੱਟਿਆ ਵਾ ਰਿਕਾਰਡ ਇੱਕ ਥਾਂ 'ਤੇ ਫਸ ਜਾਂਦਾ, ਉਹ ਇੱਕ ਹੀ ਜਵਾਬ ਦੁਬਾਰੇ ਦੁਬਾਰੇ ਦੇਈ ਜਾਂਦਾ, ਇਸ ਚੀਜ਼ ਦਾ ਤੁਸੀਂ ਇਸਤੇਮਾਲ ਕਰ ਸਕਦੇ ਆ। ਇਹਦੇ ਨਾਲ ਜਿਹੜਾ ਅਗਲਾ ਬੰਦਾ ਹੋਊਗਾ ਸਵਾਲ ਪੁੱਛਣ ਵਾਲਾ, ਉਹ ਆਪ ਹੀ ਸ਼ਰਮਿੰਦਾ ਹੋ ਕੇ ਥੋੜ੍ਹੇ ਸਮੇਂ ਬਾਅਦ ਸਵਾਲ ਪੁੱਛਣਾ ਬੰਦ ਕਰ ਦੇਊਗਾ। ਅਤੇ ਦੂਜੇ ਨੰਬਰ ਦੇ ਉੱਤੇ ਆਪਾਂ ਜਿਹੜੀ ਚੀਜ਼ ਦੀ ਗੱਲ ਕਰਨੀ ਹੈ ਵੀ ਆਪਾਂ ਜਦੋਂ ਕਿਤੇ ਵੀ ਚਾਰ ਬੰਦਿਆਂ ਦੇ ਵਿੱਚ ਕਿਤੇ ਜਾਂਦੇ ਹਾਂ, ਕਿਸੇ ਪਾਰਟੀ ਦੇ ਵਿੱਚ ਜਾਂਦੇ ਹਾਂ, ਆਪਦੇ ਦੋਸਤਾਂ ਦੇ ਵਿੱਚ ਬੈਠਦੇ ਹਾਂ, ਤਾਂ ਆਪਣੇ ਕੋਲ ਕੁਝ ਨਾ ਕੁਝ ਹੋਣਾ ਚਾਹੀਦਾ ਗਾ ਗੱਲਬਾਤ ਨੂੰ ਅੱਗੇ ਵਧਾਉਣ ਦੇ ਵਾਸਤੇ। ਬਹੁਤ ਵਾਰੀ ਇੱਦਾਂ ਹੁੰਦਾ ਵੀ ਕਿਸੇ ਗੱਲ ਨੂੰ ਜਦੋਂ ਚੱਲ ਰਹੀ ਹੁੰਦੀ ਆ, ਉਹਦੇ ਵਿੱਚ ਆਪਣੇ ਕੋਲ ਕਹਿਣ ਵਾਸਤੇ ਕੁਝ ਵੀ ਨਹੀਂ ਹੁੰਦਾ। ਜਿਵੇਂ ਕਿ ਆਪਾਂ ਬਲੈਂਕ ਜਿਹੇ ਹੋ ਜਾਂਦੇ ਹਾਂ, ਬੰਦੇ ਨੂੰ ਕੋਈ ਸੁੱਝਦਾ ਨਹੀਂ ਵੀ ਹੁਣ ਆਪਾਂ ਗੱਲ ਹੈ ਨਾ ਕਿਵੇਂ ਵਧਾਈਏ ਅੱਗੇ, ਜਾਂ ਫਿਰ ਇਹਨਾਂ ਨਾਲ ਜਦੋਂ ਗੱਲ ਖਤਮ ਹੋ ਜਾਂਦੀ ਹੈ ਵੀ ਅੱਗੇ ਕਿਹੜੀ ਗੱਲਬਾਤ ਕਰੀਏ। ਥੋੜ੍ਹੀ ਜਿਹੀ ਜਿਹੜੀ ਸਿਚੁਏਸ਼ਨ ਹੁੰਦੀ ਆ ਉਹ ਔਕਵਰਡ ਜਿਹਾ ਫੀਲ ਹੋਣ ਲੱਗ ਜਾਂਦਾ। ਆਪਾਂ ਪਾਰਟੀ ਦੇ ਵਿੱਚ ਜਾਂ ਫਿਰ ਕਿਤੇ ਵੀ ਜਾਣ ਤੋਂ ਪਹਿਲਾਂ ਆਪਾਂ ਆਪਣੇ ਕੱਪੜਿਆਂ ਦੇ ਉੱਤੇ ਬੜਾ ਧਿਆਨ ਦਿੰਦੇ ਹਾਂ। ਆਪਾਂ ਆਪਦੇ ਬੂਟਾਂ ਦੇ ਉੱਤੇ, ਆਪਦੀ ਸ਼ਰਟ ਦੇ ਉੱਤੇ, ਆਪਣੀ ਪੱਗ ਦੇ ਉੱਤੇ, ਹਰ ਇੱਕ ਬੰਦਾ ਯਾਨੀ ਕਿ ਪਰਫਿਊਮ ਤੱਕ ਦੇ ਉੱਤੇ ਵੀ ਧਿਆਨ ਦਿੰਦਾ। ਪਰ ਆਪਾਂ ਇਸ ਚੀਜ਼ ਦਾ ਧਿਆਨ ਨਹੀਂ ਦਿੰਦੇ ਵੀ ਜਦੋਂ ਆਪਾਂ ਪਾਰਟੀ ਦੇ ਵਿੱਚ ਜਾਈਏ ਤਾਂ ਆਪਣੇ ਕੋਲ ਕੁਝ ਇੰਟਰਸਟਿੰਗ ਗੱਲਾਂ ਹੋਣੀਆਂ ਚਾਹੀਦੀਆਂ ਉੱਥੇ ਕਹਿਣ ਦੇ ਵਾਸਤੇ, ਤਾਂ ਕਰਕੇ ਜਿਹੜਾ ਲੋਕਾਂ ਦਾ ਇੰਟਰਸਟ ਆ ਉਹ ਆਪਣੇ ਵਿੱਚ ਬਣਿਆ ਰਹੇ। ਅਤੇ ਇਹਦੀ ਇੱਕ ਤਕਨੀਕ ਆ ਵੀ ਜਦੋਂ ਤੁਸੀਂ ਪਾਰਟੀ ਦੇ ਵਿੱਚ ਜਾਂ ਫਿਰ ਕਿਤੇ ਵੀ ਜਾਣਾ ਤਾਂ ਤੁਸੀਂ ਜਿਹੜਾ ਅੱਜ ਦਾ ਅਖਬਾਰ ਆ ਉਹਨੂੰ ਪੜ੍ਹ ਸਕਦੇ ਆ। ਜਿਹੜੀਆਂ ਲੇਟੈਸਟ ਤਾਜ਼ੀਆਂ ਖਬਰਾਂ, ਜਿਵੇਂ ਕਿਤੇ ਕੁਝ ਵੀ ਹੋ ਗਿਆ, ਭੂਚਾਲ ਆ ਗਿਆ, ਕਿਤੇ ਐਰੋਪਲੇਨ ਕ੍ਰੈਸ਼ ਹੋ ਗਿਆ, ਕਿਹਦੀ ਸਰਕਾਰ ਬਣ ਰਹੀ ਹੈ, ਕਿਹਦੀ ਡਿੱਗ ਰਹੀ ਆ, ਇੱਦਾਂ ਦੀਆਂ ਜੇਕਰ ਤੁਸੀਂ ਥੋੜ੍ਹੀਆਂ ਜਿਹੀਆਂ ਜਿਹੜੀਆਂ ਖਬਰਾਂ ਗੀਆਂ ਉਹ ਜਾਣ ਤੋਂ ਪਹਿਲਾਂ ਪਤਾ ਕਰ ਲਓਗੇ ਤਾਂ ਤੁਸੀਂ ਇੱਕ ਵਧੀਆ ਜਿਵੇਂ ਕਹਿ ਦਈਏ ਇੰਟਰਸਟਿੰਗ ਟੋਪਿਕ ਉੱਥੇ ਛੇੜ ਸਕਦੇ ਆ ਅਤੇ ਤੁਸੀਂ ਉੱਥੇ ਵਧੀਆ ਜਿਵੇਂ ਕਹਿ ਦਈਏ ਚਰਚਾ ਕਰ ਸਕਦੇ ਆ ਅਤੇ ਤੁਹਾਡਾ ਜਿਹੜਾ ਸਮਾਂ ਗਾ ਉਹ ਵਧੀਆ ਤਰੀਕੇ ਦੇ ਨਾਲ ਆਪਦੇ ਯਾਰਾਂ ਦੋਸਤਾਂ ਦੇ ਨਾਲ ਗੱਲਾਂ ਬਾਤਾਂ ਕਰਕੇ ਬਤੀਤ ਹੋ ਸਕਦਾ। ਜਿਹੜੀ ਤੀਜੇ ਨੰਬਰ ਦੀ ਤਕਨੀਕ ਆ ਉਹਦਾ ਨਾਮ ਹੈਗਾ ਪੈਰੋਟਿੰਗ ਤਕਨੀਕ। ਇਹਦੇ ਵਿੱਚ ਇਹ ਹੁੰਦਾ, ਜਿਵੇਂ ਇੱਕ ਤੋਤਾ ਨਹੀਂ ਹੁੰਦਾ, ਉਹ ਆਪਣੀਆਂ ਜਿਹੜੀਆਂ ਗੱਲਾਂ ਹੁੰਦੀਆਂ ਜਿਹੜਾ ਬੰਦਾ ਬੋਲਦਾ ਉਹਨਾਂ ਨੂੰ ਰਿਪੀਟ ਹੀ ਕਰਦਾ ਹੁੰਦਾ, ਉਹ ਕੁਛ ਖਾਸ ਤਾਂ ਕਰਦਾ ਨਹੀਂ, ਬੰਦੇ ਨੂੰ ਬੜਾ ਚੰਗਾ ਲੱਗਦਾ। ਅਤੇ ਕਈ ਵਾਰੀ ਆਪਾਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਫਸ ਜਾਂਦੇ ਹਾਂ। ਮੰਨ ਕੇ ਚੱਲੋ ਵੀ ਤੁਹਾਡਾ ਦੋਸਤ, ਤੁਸੀਂ ਟ੍ਰੇਨ ਦੇ ਵਿੱਚ ਹੀ ਆ ਰਹੇ ਆ, ਤੁਹਾਨੂੰ ਨੀਂਦ ਆਉਂਦੀ ਆ, ਤੁਹਾਡਾ ਮਨ ਹੈ ਨਹੀਂ ਗਾ ਉਹਦੇ ਨਾਲ ਗੱਲਾਂ ਬਾਤਾਂ ਕਰਨ ਦਾ, ਪਰ ਉਹ ਬੰਦਾ ਤੁਹਾਨੂੰ ਜਿਵੇਂ ਕਹਿ ਦਈਏ ਗੱਲਾਂ ਬਾਤਾਂ ਸੁਣਾ ਰਿਹਾ, ਤੁਹਾਨੂੰ ਬੁਰਾ ਫੀਲ ਨਾ ਹੋਵੇ। ਅਜਿਹੀ ਸਥਿਤੀ ਦੇ ਵਿੱਚ ਆਪਾਂ ਨੂੰ ਇਹ ਕਰਨਾ ਚਾਹੀਦਾ ਵੀ ਜਿਹੜੀ ਵੀ ਬੰਦਾ ਅਗਲਾ ਗੱਲ ਕਰ ਰਿਹਾ, ਆਪਾਂ ਉਹਦੀ ਗੱਲ ਦੇ ਜਿਹੜੇ ਅਖੀਰਲੇ ਤਿੰਨ ਚਾਰ ਕੁ ਸ਼ਬਦ ਹੁੰਦੇ ਆ ਉਹਨਾਂ ਨੂੰ ਆਪਾਂ ਰਿਪੀਟ ਕਰ ਸਕਦੇ ਹਾਂ। ਜਿਵੇਂ ਮੰਨ ਕੇ ਚੱਲੋ ਤੁਹਾਡਾ ਦੋਸਤ ਤੁਹਾਨੂੰ ਕਹਿੰਦਾ ਵੀ ਮੈਂ ਇੱਕ ਬੜੀ ਵਧੀਆ ਫਿਲਮ ਦੇਖੀ, ਤਾਂ ਤੁਸੀਂ ਐਂਡ ਵਾਲੇ ਜਿਹੜੇ ਕੁਝ ਕੁ ਸ਼ਬਦ ਆ ਉਹਨਾਂ ਵਿੱਚੋਂ ਭਾਲ ਕੇ ਕਹਿ ਸਕਦੇ ਆ ਵਧੀਆ ਫਿਲਮ, ਤਾਂ ਫਿਰ ਉਹਨੂੰ ਟੋਪਿਕ ਮਿਲ ਜਾਊਗਾ ਉਹਦੇ ਕੋਲ ਦੱਸਣ ਦੇ ਵਾਸਤੇ, ਯਾਨੀ ਕਿ ਉਹ ਦੱਸੂਗਾ ਵੀ ਕਿੱਦਾਂ ਦੀ ਫਿਲਮ ਸੀਗੀ, ਉਹਦੀ ਸਟੋਰੀ ਵਧੀਆ ਸੀਗੀ, ਉਹਨੇ ਇੱਦਾਂ ਕਿਹਾ। ਤੁਸੀਂ ਫਿਰ ਉਹਦੇ ਵਿੱਚੋਂ ਦੋ ਸ਼ਬਦ ਰਿਪੀਟ ਕਰ ਸਕਦੇ ਆ, ਨਵੀਂ ਸਟੋਰੀ ਕਿਵੇਂ ਸੀਗੀ ਜਾਂ ਫਿਰ ਕਿੱਦਾਂ ਦੀ ਸਟੋਰੀ ਸੀਗੀ। ਇੱਦਾਂ ਜਿਹੜੀ ਤੁਹਾਡੀ ਗੱਲਬਾਤ ਆ ਉਹ ਅੱਗੇ ਵੱਧਦੀ ਜਾਊਗੀ ਅਤੇ ਉਹਨੂੰ ਬੁਰਾ ਵੀ ਫੀਲ ਨਹੀਂ ਹੋਊਗਾ ਅਤੇ ਤੁਸੀਂ ਉਸ ਤੋਂ ਜਿਹੜੀ ਉਹਦੀ ਜਿਵੇਂ ਕਹਿ ਦਈਏ ਉਹ ਫਿਲਮ ਦੇ ਬਾਰੇ ਗੱਲ ਕਰ ਰਿਹਾ ਸੀਗਾ ਉਹਦੀ ਸਾਰੀ ਸਟੋਰੀ ਵੀ ਸੁਣ ਸਕਦੇ ਆ ਅਤੇ ਜਿਹੜੀ ਉਹ ਸਿਚੁਏਸ਼ਨ ਆ ਉਹਨਾਂ ਹਾਲਾਤਾਂ ਦੇ ਵਿੱਚ ਉਹਨੂੰ ਬੁਰਾ ਵੀ ਫੀਲ ਨਹੀਂ ਹੋਣ ਦਿਓਗੇ। ਤੁਸੀਂ ਜਿਵੇਂ ਕਹਿ ਦਈਏ ਵੀ ਆਪਦਾ ਟਾਈਮ ਪਾਸ ਕਰ ਸਕਦੇ ਆ। ਇਹ ਇੱਕ ਤਕਨੀਕ ਆ ਜਦੋਂ ਆਪਾਂ ਕਿਤੇ ਵੀ ਹਾਲਾਤਾਂ ਦੇ ਵਿੱਚ ਫਸ ਜਾਈਏ, ਮੰਨ ਕੇ ਚੱਲੋ ਆਪਾਂ ਮੂਹਰਲੇ ਬੰਦੇ ਨਾਲ ਗੱਲ ਨਹੀਂ ਕਰਨਾ ਚਾਹੁੰਦੇ, ਆਪਣਾ ਮਨ ਨਹੀਂ ਹੈਗਾ ਜਾਂ ਫਿਰ ਆਪਾਂ ਨੂੰ ਨੀਂਦ ਆਉਂਦੀ ਹੈ ਜਾਂ ਕੋਈ ਵੀ ਗੱਲਬਾਤ ਹੋਵੇ, ਤਾਂ ਆਪਾਂ ਇਸ ਚੀਜ਼ ਦਾ ਜਿਹੜਾ ਇਸਤੇਮਾਲ ਕਰ ਸਕਦੇ ਹਾਂ। ਜਿਹੜੀ ਗੱਲ ਬੰਦਾ ਆਪਾਂ ਨੂੰ ਦੱਸ ਰਿਹਾ, ਉਹਦੇ ਵਿੱਚੋਂ ਆਪਾਂ ਕੁਝ ਕੁ ਜਿਵੇਂ ਕਿ ਇੱਕ ਪੁਆਇੰਟ ਭਾਲ ਲੈਣਾ ਅਤੇ ਉਸੇ ਪੁਆਇੰਟ ਨੂੰ ਰਿਪੀਟ ਕਰ ਦਿਓ। ਉਸੇ ਗੱਲ ਨੂੰ ਤੁਸੀਂ ਰਿਪੀਟ ਕਰ ਸਕਦੇ ਆ ਅਤੇ ਜਿਹੜਾ ਮੂਹਰਲਾ ਬੰਦਾ ਹੈਗਾ, ਉਹਨੂੰ ਇੱਕ ਜਿਵੇਂ ਕਹਿ ਦਈਏ ਗੱਲ ਮਿਲ ਜੂਗੀ ਅੱਗੇ ਵਧਾਉਣ ਵਾਸਤੇ, ਜਾਂ ਫਿਰ ਉਹਨੂੰ ਇੱਕ ਪੁਆਇੰਟ ਮਿਲ ਜੂਗਾ ਆਪਦੀ ਗੱਲ ਨੂੰ ਅੱਗੇ ਦੱਸਣ ਦੇ ਵਾਸਤੇ। ਇਹਦੇ ਨਾਲ ਉਹ ਬੰਦਾ ਤੁਹਾਨੂੰ ਗੱਲ ਵੀ ਦੱਸੀ ਜਾਊਗਾ ਅਤੇ ਤੁਹਾਡਾ ਜਿਵੇਂ ਕਿ ਦਿਮਾਗ ਵੀ ਖਰਚ ਨਹੀਂ ਹੋਣਾ ਅਤੇ ਅਗਾਂਹ ਵਾਲੇ ਬੰਦੇ ਨੂੰ ਇਸ ਚੀਜ਼ ਦਾ ਬੁਰਾ ਵੀ ਫੀਲ ਨਹੀਂ ਹੋਊਗਾ। ਅਤੇ ਜਿਹੜੀ ਅਗਲੀ ਤਕਨੀਕ ਆ, ਇਹਦੇ ਵਿੱਚ ਆਪਾਂ ਇਸ ਗੱਲ ਬਾਰੇ ਗੱਲ ਕਰਾਂਗੇ ਵੀ ਆਪਾਂ ਕਿਸੇ ਬੰਦੇ ਦੀ ਨਾ ਤਾਂ ਚਾਪਲੂਸੀ ਕਰਨੀ ਆ, ਨਾ ਹੀ ਆਪਾਂ ਉਹਦੇ ਮੂੰਹ 'ਤੇ ਉਹਦੀ ਤਾਰੀਫ ਕਰਨੀ ਆ, ਫਿਰ ਵੀ ਆਪਾਂ ਉਸ ਬੰਦੇ ਦੀ ਨਿਗਾਹ ਦੇ ਵਿੱਚ ਜਿਹੜੀ ਆਪਣੀ ਇੱਜ਼ਤ ਆ ਉਹਨੂੰ ਵਧਾਉਣਾ ਗਾ, ਉਹਨੂੰ ਕਿਸ ਤਰੀਕੇ ਦੇ ਨਾਲ ਕੀਤਾ ਜਾ ਸਕਦਾ। ਦੇਖੋ, ਜੇਕਰ ਆਪਾਂ ਉਸ ਬੰਦੇ ਦੇ ਕੋਲ ਸਿੱਧਾ ਜਾ ਕੇ ਉਹਦੀ ਤਾਰੀਫ ਕਰਾਂਗੇ, ਚਾਹੇ ਉਹ ਆਪਣਾ ਦੋਸਤ ਹੀ ਕਿਉਂ ਨਾ ਹੋਵੇ, ਬੰਦੇ ਨੂੰ ਇਹ ਗੱਲ ਆਮ ਹੀ ਮਹਿਸੂਸ ਹੋ ਸਕਦੀ ਹੈ ਵੀ ਇਹਨੂੰ ਮੇਰੇ ਤੱਕ ਕੋਈ ਮਤਲਬ ਆ, ਵੀ ਇਹ ਮੇਰੀ ਚਾਪਲੂਸੀ ਕਰੀ ਜਾਂਦਾ, ਇਹ ਕੋਈ ਨਾ ਕੋਈ ਚੀਜ਼ ਜਾਂ ਫਿਰ ਕੋਈ ਵੀ ਚੀਜ਼ ਹੈ ਨਾ ਮੈਥੋਂ ਚਾਹੁੰਦਾ ਹੈਗਾ। ਜੇਕਰ ਆਪਾਂ ਉਹਦੀ ਜ਼ਿਆਦਾ ਚਮਚਾਗਿਰੀ ਕਰਾਂਗੇ ਤਾਂ ਉਹਨੂੰ ਇੱਦਾਂ ਦਾ ਮਹਿਸੂਸ ਹੋ ਜਾਊਗਾ। ਤਾਂ ਕਿਹੜਾ ਤਰੀਕਾ ਹੈਗਾ ਵੀ ਬੰਦੇ ਦੀ ਨਿਗਾਹ ਦੇ ਵਿੱਚ ਆਪਾਂ ਆਪਣੀ ਇੱਜ਼ਤ ਵੀ ਵਧਾ ਲਈਏ ਅਤੇ ਆਪਾਂ ਨਾ ਤਾਂ ਉਹਦੀ ਚਾਪਲੂਸੀ ਕਰੀਏ, ਨਾ ਹੀ ਉਹਦੀ ਆਪਾਂ ਨੂੰ ਉਹਦੇ ਮੂੰਹ ਦੇ ਉੱਤੇ ਤਾਰੀਫ ਕਰਨੀ ਪਵੇ। ਇਹਨਾਂ ਚੀਜ਼ਾਂ ਤੋਂ ਬਚ ਕੇ ਕਿਸ ਤਰੀਕੇ ਦੇ ਨਾਲ ਇਹ ਚੀਜ਼ ਕੀਤੀ ਜਾ ਸਕਦੀ ਆ? ਤਾਂ ਉਹ ਇਹ ਤਕਨੀਕ ਆ, ਮੰਨ ਕੇ ਚੱਲੋ ਤੁਸੀਂ ਜਿਹੜੇ ਵੀ ਬੰਦੇ ਦੀ ਜਾਂ ਫਿਰ ਜਿਹੜਾ ਵੀ ਤੁਹਾਡਾ ਮੁੰਡਾ ਕੋਈ ਦੋਸਤ ਆ ਹੈ ਨਾ, ਉਹਦੀ ਤੁਸੀਂ ਨਿਗਾਹ ਦੇ ਵਿੱਚ ਆਪਣੀ ਇੱਜ਼ਤ ਨੂੰ ਵਧਾਉਣਾ ਚਾਹੁੰਦੇ ਆ, ਤਾਂ ਤੁਸੀਂ ਜਿਹੜਾ ਉਹਦਾ ਨੇੜਲਾ ਬੰਦਾ, ਉਸਦੇ ਨੇੜੇ ਦਾ ਜਿਹੜਾ ਦੋਸਤ ਆ, ਉਹਦੇ ਕੋਲ ਤੁਸੀਂ ਜਾਓ, ਉਹਦੇ ਕੋਲ ਤੁਸੀਂ ਉਹਦੀ ਤਾਰੀਫ ਕਰ ਸਕਦੇ ਆ ਵੀ ਇਹ ਬੰਦਾ ਯਾਰ ਚੰਗਾ ਗਾ ਹੈ ਨਾ, ਜਾਂ ਕੋਈ ਵੀ ਚੀਜ਼ ਉਹ ਕਰ ਰਿਹਾ, ਮੰਨ ਕੇ ਚੱਲੋ ਉਹ ਫੋਟੋਗ੍ਰਾਫੀ ਕਰਦਾ, ਤੁਸੀਂ ਕਹਿ ਸਕਦੇ ਆ ਵੀ ਇਹ ਚੰਗਾ ਕੰਮ ਕਰਦਾ, ਵਧੀਆ ਤਕਨੀਕ ਦੇ ਨਾਲ ਕੰਮ ਕਰਦਾ। ਜਦੋਂ ਉਹ ਬੰਦਾ ਉਸ ਆਪਦੇ ਦੋਸਤ ਤੋਂ ਤੁਹਾਡੇ ਰਾਹੀਂ ਯਾਨੀ ਕਿ ਤੁਹਾਡੀ ਕੀਤੀ ਹੋਈ ਤਾਰੀਫ ਉਹਦੇ ਬਾਰੇ ਸੁਣੂਗਾ ਤਾਂ ਉਹਨੂੰ ਬਹੁਤ ਵਧੀਆ ਮਹਿਸੂਸ ਹੋਊਗਾ। ਉਹਨੂੰ ਇਹ ਵੀ ਮਹਿਸੂਸ ਨਹੀਂ ਹੋਊਗਾ ਵੀ ਤੁਸੀਂ ਚਾਪਲੂਸ ਹੋ, ਤੁਸੀਂ ਜਿਵੇਂ ਕਿ ਉਹਦੀ ਚਾਪਲੂਸੀ ਕਰਦੇ ਆ ਜਾਂ ਫਿਰ ਤੁਹਾਨੂੰ ਉਹਦੇ ਤੱਕ ਕੋਈ ਮਤਲਬ ਆ। ਇਸ ਤਰੀਕੇ ਦੇ ਨਾਲ ਜਦੋਂ ਕੋਈ ਵੀ ਬੰਦਾ ਆਪਦੀ ਤਾਰੀਫ ਕਿਸੇ ਤੋਂ ਸੁਣਦਾ ਤਾਂ ਉਹਨੂੰ ਜ਼ਿਆਦਾ ਚੰਗਾ ਲੱਗਦਾ ਅਤੇ ਉਹਦੇ ਮਨ ਦੇ ਵਿੱਚ ਇਹ ਖਿਆਲ ਆਉਂਦਾ ਵੀ ਜਿਹੜੇ ਬੰਦੇ ਨੇ ਤਾਰੀਫ ਕੀਤੀ ਉਹ ਇੱਕ ਬੜਾ ਵਧੀਆ ਚੰਗਾ ਬੰਦਾ। ਮੰਨ ਕੇ ਚੱਲੋ ਤੁਹਾਨੂੰ ਆਪ ਨੂੰ ਕਈ ਵਾਰੀ ਇਹ ਚੀਜ਼ ਮਹਿਸੂਸ ਹੋਈ ਹੋਊਗੀ ਵੀ ਜਦੋਂ ਕਿਸੇ ਬੰਦੇ ਨੇ ਤੁਹਾਨੂੰ ਕਿਹਾ ਹੋਊਗਾ ਵੀ ਫਲਾਨਾ ਬੰਦਾ ਤੇਰੇ ਬਾਰੇ ਯਾਰ ਚੰਗਾ ਕਹਿੰਦਾ ਸੀਗਾ, ਵੀ ਉਹ ਚੰਗਾ ਬੰਦਾ, ਤਾਂ ਤੁਹਾਨੂੰ ਕਿੰਨਾ ਵਧੀਆ ਮਹਿਸੂਸ ਹੁੰਦਾ ਹੋਊਗਾ। ਆਪਾਂ ਨੂੰ ਆਪ ਨੂੰ ਲੱਗਦਾ ਵੀ ਫਲਾਨਾ ਬੰਦਾ ਚੰਗਾ ਯਾਰ, ਉਹਨੇ ਮੇਰੇ ਬਾਰੇ ਹੈ ਨਾ ਚੰਗਾ ਕਿਹਾ। ਤਾਂ ਤੁਸੀਂ ਇਸ ਤਰੀਕੇ ਦਾ ਇਸਤੇਮਾਲ ਕਰ ਸਕਦੇ ਆ। ਤੁਸੀਂ ਜਿਹੜੇ ਬੰਦੇ ਦੀ ਨਿਗਾਹ ਦੇ ਵਿੱਚ ਆਪਣੀ ਇੱਜ਼ਤ ਵਧਾਉਣੀ ਆ, ਉਹਦੇ ਨੇੜਲੇ ਕਿਸੇ ਬੰਦੇ ਕੋਲੇ ਉਹਦੀ ਤਾਰੀਫ ਕਰ ਸਕਦੇ ਆ, ਨਾ ਕਿ ਉਹਦੇ ਕੋਲ ਸਿੱਧਾ ਜਾ ਕੇ। ਇਸ ਤਰੀਕੇ ਦੇ ਨਾਲ ਉਹਦੀ ਨਿਗਾਹ ਦੇ ਵਿੱਚ ਤੁਹਾਡੀ ਇੱਜ਼ਤ ਵੱਧ ਜਾਊਗੀ। ਅਤੇ ਅਗਲੀ ਤਕਨੀਕ ਹੈਗੀ ਆ ਵੀ ਕਿਹੜੇ ਤਰੀਕੇ ਦੇ ਨਾਲ ਬੰਦੇ ਨੂੰ ਆਪਾਂ ਧੰਨਵਾਦ ਕਹਿ ਦਈਏ ਵੀ ਉਹ ਬੰਦਾ ਆਪਣੇ ਵਾਸਤੇ ਹਮੇਸ਼ਾ ਅਵੇਲੇਬਲ ਰਹੇ। ਕਹਿਣ ਤੋਂ ਭਾਵ ਆਪਾਂ ਜਦੋਂ ਵੀ ਉਹਨੂੰ ਅਗਲੀ ਵਾਰੀ ਕੰਮ ਕਹੀਏ ਤਾਂ ਬੰਦਾ ਭੱਜ ਕੇ ਆਵੇ। ਕਿਹੜਾ ਤਰੀਕਾ ਉਹਨੂੰ thanks ਕਹਿਣ ਦਾ ਇਸ ਤਰੀਕੇ ਦੇ ਨਾਲ। ਤਾਂ ਆਪਣੇ ਵਾਸਤੇ ਕਈ ਵਾਰੀ ਆਪਾਂ ਕਿਸੇ ਤੋਂ ਕੋਈ ਵੀ ਫੇਵਰ ਕਰਾਉਂਦੇ ਹਾਂ, ਆਪਾਂ ਕਿਸੇ ਤੋਂ ਕੋਈ ਵੀ ਕੰਮ ਕਰਵਾਉਂਦੇ ਹਾਂ, ਆਪਣੇ ਯਾਰ ਦੋਸਤ ਨੂੰ ਕਹਿ ਦਿੰਦੇ ਹਾਂ ਵੀ ਯਾਰ ਮੇਰਾ ਛੋਟਾ ਜਿਹਾ ਕੰਮ ਆ, ਤੂੰ ਕਰ ਦੇ ਮਾੜਾ ਜਿਹਾ। ਉਹ ਬੰਦਾ ਉਹ ਕੰਮ ਕਰਦਾ ਤਾਂ ਆਪਾਂ ਉਹਨੂੰ ਸਿੰਪਲ ਤਰੀਕੇ ਦੇ ਨਾਲ ਕਈ ਵਾਰ ਕਹਿ ਦਿੰਦੇ ਹਾਂ ਵੀ ਧੰਨਵਾਦ, thanks, ਜੋ ਵੀ ਹੈ ਨਾ।
ਤਾਂ ਇਸ ਤਰੀਕੇ ਤੋਂ ਜੇਕਰ ਥੋੜ੍ਹਾ ਜਿਹਾ ਆਪਾਂ ਤਬਦੀਲੀ ਕਰਕੇ ਜਿਹੜਾ ਵੀ ਉਹਨੇ ਆਪਣੇ ਵਾਸਤੇ ਕੰਮ ਕੀਤਾ, ਮੰਨ ਕੇ ਚੱਲੋ ਉਹਨੇ ਆਪਾਂ ਨੂੰ ਕੋਈ ਚੀਜ਼ ਲਿਆ ਕੇ ਦਿੱਤੀ ਆ, ਤਾਂ ਉਹਦਾ ਜਿਹੜਾ ਕੰਮ ਆ ਉਹਨੂੰ ਧੰਨਵਾਦ ਦੇ ਨਾਲ ਤੁਸੀਂ ਜੋੜ ਦਿਓ ਵੀ ਤੇਰਾ ਬਹੁਤ ਬਹੁਤ ਧੰਨਵਾਦ ਯਾਰ, ਤੂੰ ਮੈਨੂੰ ਆਹ ਚੀਜ਼ ਲਿਆ ਕੇ ਦਿੱਤੀ। ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਅਗਲੇ ਨੂੰ ਕਹੋਗੇ ਤਾਂ ਅਗਲੇ ਬੰਦੇ ਨੂੰ ਇਹ ਮਹਿਸੂਸ ਹੁੰਦਾ ਵੀ ਜਿਹੜਾ ਵੀ ਮੈਂ ਕੰਮ ਕੀਤਾ, ਇਸ ਬੰਦੇ ਨੇ ਉਸ ਕੰਮ ਦੀ ਕਦਰ ਕੀਤੀ ਹੈ, ਅਤੇ ਬੰਦੇ ਨੂੰ ਜਦੋਂ ਵਧੀਆ ਮਹਿਸੂਸ ਹੁੰਦਾ ਤਾਂ ਅਗਲੀ ਵਾਰੀ ਵੀ ਜਦੋਂ ਤੁਸੀਂ ਉਹਨੂੰ ਕੋਈ ਵੀ ਕੰਮ ਕਹੋਗੇ ਤਾਂ ਬੰਦਾ ਖੁਸ਼ੀ-ਖੁਸ਼ੀ ਕਰੂਗਾ। ਇਹ ਛੋਟੀ ਜਿਹੀ ਤਕਨੀਕ ਆ, ਛੋਟਾ ਜਿਹਾ ਤਰੀਕਾ ਹੈਗਾ, ਕੋਈ ਖਾਸ ਗੱਲ ਤਾਂ ਹੈ ਨਹੀਂ ਗੀ, ਇੱਕ ਬੋਲਣਾ ਹੀ ਹੈ ਨਾ, ਜਿਵੇਂ ਕਹੀਏ ਢੰਗ ਤਰੀਕੇ ਦੇ ਨਾਲ। ਜੇਕਰ ਤੁਸੀਂ ਇਹ ਚੀਜ਼ ਕਰੋਗੇ ਤਾਂ ਤੁਹਾਨੂੰ ਆਪਦੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੀ, ਜਿਵੇਂ ਕਹੀਏ, ਇੱਕ ਤਬਦੀਲੀ ਮਹਿਸੂਸ ਹੋਊਗੀ। ਬੰਦੇ ਤੁਹਾਨੂੰ ਹੋਰ ਵੀ, ਜਿਵੇਂ ਕਹੀਏ, ਚਾਹੁਣਗੇ, ਪਸੰਦ ਕਰਨਗੇ। ਅਤੇ ਜਿਹੜੀ ਅਗਲੀ ਤਕਨੀਕ ਆ, ਇਹ ਹੈਗੀ ਆ ਵੀ ਆਪਾਂ ਕਿਸੇ ਦੇ ਨਾਲ ਜਿਹੜਾ ਆਪਣਾ ਅੱਖਾਂ ਦਾ ਕੰਟੈਕਟ ਆ ਉਹ ਕਿਸ ਤਰੀਕੇ ਦੇ ਨਾਲ ਬਣਾਈਏ ਵੀ ਬੰਦੇ ਦੇ ਉੱਤੇ ਆਪਾਂ ਪ੍ਰਭਾਵ ਪਾ ਸਕੀਏ। ਮੰਨ ਕੇ ਚੱਲੋ ਆਪਾਂ ਗਰੁੱਪ ਦੇ ਵਿੱਚ ਬੈਠੇ ਹਾਂ, ਆਪਾਂ ਤਿੰਨ ਚਾਰ ਜਣੇ ਹਾਂ, ਜਿਹੜਾ ਬੰਦਾ ਬੋਲ ਰਿਹਾ ਉਹਦੇ ਵੱਲ ਥੋੜ੍ਹਾ ਜਿਹਾ ਆਪਾਂ ਘੱਟ ਧਿਆਨ ਦੇ ਸਕਦੇ ਹਾਂ। ਜਿਹੜਾ ਆਪਣਾ ਟਾਰਗੇਟ ਆ, ਮੰਨ ਲਓ ਜਿਹੜੇ ਬੰਦੇ ਦੇ ਉੱਤੇ ਆਪਾਂ ਆਪਣਾ ਪ੍ਰਭਾਵ ਛੱਡਣਾ ਚਾਹੁੰਦੇ ਹਾਂ ਜਾਂ ਫਿਰ ਜਿਹੜੀ ਆਪਣੀ ਬੌਂਡਿੰਗ ਆ ਉਹ ਹੋਰ ਸਟਰੋਂਗ ਕਰਨਾ ਚਾਹੁੰਦੇ ਹਾਂ, ਉਸ ਬੰਦੇ ਦੇ ਨਾਲ ਆਪਾਂ ਆਪਣਾ ਜਿਹੜਾ ਆਈ ਕੰਟੈਕਟ ਆ ਉਹ ਬਣਾ ਸਕਦੇ ਹਾਂ। ਪਰ ਇਹ ਬੜਾ, ਜਿਵੇਂ ਕਹੀਏ, ਸਿਲੈਕਟਿਵ ਜਿਹੀਆਂ ਥਾਵਾਂ ਦੇ ਉੱਤੇ ਹੋ ਸਕਦਾ। ਜੇਕਰ ਉਹ ਬੰਦਾ ਤੁਹਾਡੇ ਵਿੱਚ ਇੰਟਰਸਟ ਨਹੀਂ ਦਿਖਾਉਂਦਾ, ਤੁਹਾਨੂੰ ਪਸੰਦ ਨਹੀਂ ਕਰਦਾ, ਅਤੇ ਤੁਸੀਂ ਫਿਰ ਵੀ ਉਹਦੇ ਵੱਲ ਦੇਖੋਗੇ, ਉਹਦੇ ਨਾਲ ਆਈ ਕੰਟੈਕਟ ਕਰਨ ਦੀ ਕੋਸ਼ਿਸ਼ ਕਰੋਗੇ, ਤਾਂ ਜਿਹੜੀ ਤਕਨੀਕ ਆ ਬੈਕਫਾਇਰ ਵੀ ਕਰ ਸਕਦੀ ਆ। ਤਾਂ ਇਹ ਤਕਨੀਕ ਨੂੰ ਥੋੜ੍ਹਾ ਜਿਹਾ, ਜਿਵੇਂ ਕਹੀਏ, ਸੰਭਲ ਕੇ ਯੂਜ਼ ਕੀਤਾ ਜਾ ਸਕਦਾ। ਜੇਕਰ ਕੋਈ ਵੀ ਬੰਦਾ ਤੁਹਾਡੇ ਵਿੱਚ ਇੰਟਰਸਟ ਰੱਖਦਾ, ਤੁਹਾਨੂੰ ਲੱਗਦਾ ਵੀ ਇਹ ਬੰਦਾ ਮੈਨੂੰ ਪਸੰਦ ਕਰਦਾ, ਤੁਸੀਂ ਉਹਨੂੰ ਪ੍ਰਭਾਵਿਤ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਸ ਦਾ ਇਸਤੇਮਾਲ ਕਰ ਸਕਦੇ ਆ। ਅਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਆ। ਤੁਸੀਂ ਆਪਦਾ ਇੰਨਾ ਸਮਾਂ ਦਿੱਤਾ, ਇਸ ਵੀਡੀਓ ਨੂੰ ਸਾਰਾ ਦੇਖਿਆ, ਤੁਹਾਡਾ ਧੰਨਵਾਦ। ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ।